ਅਫਗਾਨਿਸਤਾਨ ਤੇ ਪਾਕਿਸਤਾਨ ਚ polio ਅਜੇ ਵੀ ਜਿਉਂਦਾ ਹੈ। ਕਿਉਂ? ਕਿਉਂਕਿ ਉੱਥੇ ਉਹ ਜਿਹੜੇ ਉੱਥੋਂ ਦੇ ਮੁੱਲਾ ਮਲਾਣੇ ਆ, ਉੱਥੋਂ ਦੇ ਉਹ ਧਾਰਮਿਕ ਲੋਕ ਆ, ਉਹ ਉਹ ਬੂੰਦਾਂ ਹੀ ਨਹੀਂ ਪਿਆਉਣ ਦਿੰਦੇ। ਉਹ ਆਂਦੇ ਉਹਦਾ ਕਾਰਨ ਇਹ ਹੈ, ਉਹ ਆਂਦੇ ਵੀ ਸਾਡੇ ਮੁਸਲਮਾਨ ਇਲਾਕਿਆਂ ਦੇ ਵਿੱਚ ਇਹਨਾਂ ਨੇ ਜਾਣ ਕੇ ਬੂੰਦਾਂ ਪਿਆਉਣ ਦੀ ਇਹ ਪ੍ਰਥਾ ਜਿਹੜੀ ਲਿਆਂਦੀ ਹੈ, ਸਾਡੇ ਬੱਚਿਆਂ ਨੂੰ ਨਪੁੰਸਕ ਬਣਾਉਂਦੀ ਹੈ।
ਉਹਦਾ ਕਾਰਨ ਕੀ ਹੈ ਸਰ? ਜੀ।
ਉਹਨਾਂ ਨੇ ਵਹਿਮ ਪਾਤਾ ਹੈ।
ਜੀ।
ਕਰਤਾਰਪੁਰ ਲਾਂਘਾ ਜਦੋਂ ਖੁੱਲਿਆ, ਹਾਸੇ ਵਾਲੀ ਗੱਲ ਹੈ ਬਈ ਉਹ ਕੈਪਟਨ ਅਮਰਿੰਦਰ ਸਿੰਘ ਪਚੱਤਰਾਂ ਵਰਿਆਂ ਦਾ, ਅਠੱਤਰਾਂ ਦਾ।
ਜੀ।
ਨਵਜੋਤ ਸਿੱਧੂ ਗਿਆ, ਕੈਪਟਨ ਅਮਰਿੰਦਰ ਸਿੰਘ ਗਿਆ, ਬੱਸ ਭਰੀ ਗਈ ਸੀ ਨਾ ਸਾਰੇ ਉਹਦੇ ਚ ਕਾਂਗਰਸੀ ਲੀਡਰ ਬਹੁਤੇ ਸੀ।
ਜੀ। ਬਿਲਕੁਲ ਜੀ।
ਸਾਰਿਆਂ ਦੇ ਮੂੰਹ 'ਚ ਬੂੰਦਾਂ ਪਾਈਆਂ ਕਰਤਾਰਪੁਰ ਜਾਣ ਵੇਲੇ, ਅੱਸੀਆਂ ਸਾਲਾਂ ਦਾ ਭਾਵੇਂ ਬੰਦਾ ਸੀ ਕੋਈ, ਭਾਵੇਂ ਅੱਠਾਂ ਸਾਲਾਂ ਦਾ ਸੀ। ਕਿਉਂ? ਕਿਉਂਕਿ ਉੱਥੇ ਅਜੇ ਹੈਗੀ ਆ polio. ਉਹ ਕਹਿੰਦੇ ਤੁਸੀਂ ਉੱਥੋਂ polio ਤੁਸੀਂ ਨਾ ਲੈ ਆਇਓ ਕਿਤੇ ਸਾਹ ਦੇ ਵਿੱਚ ਹੀ। ਸਾਰਿਆਂ ਦੇ ਬੂੰਦਾਂ ਪਾ ਕੇ ਤੋਰੀਆਂ ਮੂੰਹ 'ਚ। ਜਿਹੜੇ ਮੇਰੇ ਦਰਸ਼ਕ ਹੈ, ਤੁਸੀਂ ਇਹ ਪਤਾ ਕਰ ਲਿਓ ਸਾਰੇ, ਉਦੋਂ ਦਾ ਵੀਡੀਓ ਕੱਢ ਕੇ ਵੇਖ ਲਿਓ ਵੀ ਸਾਰਿਆਂ ਨੂੰ ਬੂੰਦਾਂ ਪਿਆਈਆਂ ਕਿ ਨਹੀਂ। ਹੁਣ ਵੀ ਚੌਦਾਂ ਕਿਲੋਮੀਟਰ ਕਰੋੜ ਆਰੀ ਪਾਕਿਸਤਾਨ ਤੋਂ ਸਰਹੱਦ ਦੇ ਨਾਲ ਨਾਲ ਸਾਰੇ ਅਜੇ ਵੀ ਬੂੰਦਾਂ ਪਲਾਈਆਂ ਜਾਂਦੀਆਂ, ਕਿਉਂਕਿ ਉਧਰੋਂ ਬਿਮਾਰੀ ਇੱਧਰ ਹਵਾ ਦੇ ਰਾਹੀਂ ਆਉਂਦੀ।
ਜੀ। ਜੀ।
ਉਹ ਚੌਦਾਂ ਕਿਲੋਮੀਟਰ ਤੱਕ ਮਾਰ ਕਰਦੀ। ਯਾਨੀ ਆਹ ਵਿਗਿਆਨ ਨੇ ਸਾਡੀ ਤਲੀ ਤੇ ਰੱਖਿਆ ਸਾਰਾ ਕੁਝ।